ਹਾਂਜੀ ਵੀਰ ਜੀ, ਸਾਰਿਆਂ ਵਿਊਅਰਸ ਦਾ welcome ਹੋ ਗਿਆ ਜੀ ਸਾਡੇ ਚੈਨਲ pigeon unpluged ਤੇ। ਹੋਰ ਸੁਣਾਓ ਸਾਰੇ ਵੀਰਾਂ, ਦੋਸਤਾਂ, ਭਰਾਵਾਂ ਦਾ ਕੀ ਹਾਲ ਚਾਲ ਆ? ਸਭ ਤੋਂ ਪਹਿਲਾਂ ਤਾਂ ਸਾਰੇ ਭਰਾਵਾਂ ਨੂੰ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਹੋਲੇ ਮਹੱਲੇ ਦੀਆਂ ਵੀ ਬਹੁਤ ਬਹੁਤ ਸਾਰੀ ਸਿੱਖ ਸੰਗਤ ਤੇ ਸਮੁੱਚੇ ਹੀ ਦੁਨੀਆ ਜਿੱਥੇ ਵੀ ਰਹਿੰਦੀ ਸਿੱਖ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਹੋਲੇ ਮਹੱਲੇ ਦੀਆਂ। ਤੇ ਸਾਰੇ ਸਾਡੇ ਚੈਨਲ ਦੇ ਵਿਊਅਰ ਜਿਹੜੇ ਵੀ ਸਾਡੇ ਚੈਨਲ ਨੂੰ ਵੇਖਦੇ ਆ, ਉਹਨਾਂ ਨੂੰ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, thank you ਕਿ ਤੁਸੀਂ ਵਧੀਆ ਤਰੀਕੇ ਨਾਲ ਵੀਡੀਓ ਵੇਖਦੇ ਜੋ, ਲਾਈਕ ਕਰਦੇ ਜੋ, ਸ਼ੇਅਰ ਤੇ ਸਬਸਕ੍ਰਾਈਬ ਵੀ ਕਰਦੇ ਚੈਨਲ ਨੂੰ। ਤੇ ਵੀਰ ਜੀ, ਇਸੇ ਤਰ੍ਹਾਂ ਹੀ ਆਪਣਾ ਪਿਆਰ ਬਣਾ ਕੇ ਰੱਖਿਓ ਤੇ ਆਪਾਂ ਵੀ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਕੰਟੈਂਟ ਲੈ ਕੇ ਆਵਾਂਗੇ। ਠੀਕ ਹੈ ਵੀਰ ਜੀ। ਤੇ ਜਿਵੇਂ ਕਿ ਆਪਾਂ kboterbazi ਦੀ ਤਿਆਰੀ ਦੇ ਮੁਤੱਲਕ ਗੱਲਾਂ ਕਰ ਰਹੇ ਹਾਂ, ਤੇ ਉਸੇ ਹੀ ਕੜੀ ਦੇ ਵਿੱਚ ਅੱਜ ਵੀ ਇੱਕ ਮੈਂ ਬਹੁਤ ਹੀ ਵਧੀਆ ਤੁਹਾਡੇ ਵਾਸਤੇ ਟੌਪਿਕ ਲੈ ਕੇ ਆਇਆ, ਬਹੁਤ ਹੀ ਵਧੀਆ ਇੱਕ ਨੁਕਤਾ ਲੈ ਕੇ ਆਇਆ, ਸਪੈਸ਼ਲੀ ਗਰਮੀ ਦੀ kboterbazi ਵਿੱਚ ਜਿਹਦਾ ਬੜਾ ਹੀ ਮਹੱਤਵਪੂਰਨ ਯੋਗਦਾਨ ਆ। ਤੇ ਪਿੱਛੇ ਵੀਰਾਂ ਭਰਾਵਾਂ ਨੇ ਰਿਕੁਐਸਟ ਵੀ ਕੀਤੀ ਸੀ, ਤੇ ਚਲੋ ਆਪਾਂ ਵੀ ਫਿਰ ਉਸੇ ਚੀਜ਼ 'ਤੇ ਜ਼ਿਆਦਾ ਧਿਆਨ ਦੇਈਦਾ ਜਿਹੜੇ ਜ਼ਿਆਦਾ ਕਮੈਂਟ ਆਉਣ। ਤੇ ਅੱਜ ਆਪਾਂ ਲੈ ਕੇ ਆਏ ਹਾਂ ਇਹੋ ਜਿਹੀ ਚੀਜ਼ ਵੀ ਹਰ ਕਿਸੇ ਕੋਈ ਦੋ ਚਾਰ ਦਿੰਦਾ, ਜਿਸ ਤਰ੍ਹਾਂ ਜੇ ਕੋਈ ਕਹਿੰਦਾ ਯਾਰ, ਜਿਸ ਤਰ੍ਹਾਂ ਪਿੱਛੇ ਆਪਣੀ ਗੱਲ ਵੀ ਹੋਈ, ਮੈਂ ਕਮੈਂਟ ਦਾ ਜਵਾਬ ਦਿੱਤਾ ਸੀ, ਤੇ ਕੋਈ ਭਰਾ ਆਂਦੇ ਵੀ ਯਾਰ 10 ਬਦਾਮ, ਤੁਸੀਂ ਕਹਿੰਦੇ 10 ਬਦਾਮ ਜ਼ਿਆਦੇ ਆ, ਤੋਰਨੇ ਨਹੀਂ ਆ। ਤੇ ਮੈਂ ਤੁਹਾਨੂੰ ਕਿਹਾ ਵੀ 10 ਥੋੜ੍ਹੇ ਪੈ ਜਾਂਦੇ ਆ। ਤੇ ਉਸੇ ਕੜੀ ਵਿੱਚ ਮੈਂ ਗੱਲ ਕਰਨੀ ਚਾਹਾਂਗਾ ਵੀ ਆਪਾਂ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਬਦਾਮ, ਭਾਵੇਂ ਤੁਸੀਂ 15 ਦੇ ਦਿਓ, ਸ਼ਾਮਾਂ ਨੂੰ ਕਬੂਤਰ ਖਾ ਲਿਆਊਗਾ। ਤੇ ਇਸ ਜਿਹੜੀ ਚੀਜ਼ ਨੂੰ ਆਪਾਂ ਕਹਿੰਦੇ ਹਾਂ hajme wala pani, ਕਬੂਤਰ ਦਾ ਹਾਜ਼ਮਾ ਸਹੀ ਕਰਨ ਵਾਸਤੇ ਕਬੂਤਰ ਨੂੰ ਜਿਹੜੀ ਚੀਜ਼ ਦਿੱਤੀ ਆ ਉਹ ਕਬੂਤਰ ਪੂਰੀ ਤੋਰ ਲਵੇ ਉਹਦੇ ਵਾਸਤੇ। ਪਲੱਸ ਜਿਸ ਤਰ੍ਹਾਂ ਪਿਛਲੀ ਵੀਡੀਓ 'ਚ ਆਪਾਂ ਗੱਲ ਕੀਤੀ ਆ ਰਿਹਾਇਸ਼ ਦੀ, ਰਿਹਾਇਸ਼ ਦੇ ਨਾਲ ਕਬੂਤਰ ਨੂੰ ਹਾਜ਼ਮੇ ਦਾ ਪਾਣੀ ਵੀ ਦੇ ਕੇ ਤੋਰਨਾ, ਮੈਂ ਤੁਹਾਨੂੰ ਦੱਸੂਗਾ ਅੱਗੇ ਜਾ ਕੇ। ਤੇ ਉਹ ਕਬੂਤਰ ਫਿਰ ਉੱਤੇ ਵੀ ਚੱਲਦਾ ਰਹਿੰਦਾ, ਜਾ ਕੇ ਜਦੋਂ ਉੱਡਦਾ ਵਾ ਬਿੱਠਾਂ ਮਾਰਦਾ ਰਹਿੰਦਾ, ਆਪਣਾ ਸਰੀਰ ਚਲਾਉਂਦਾ ਰਹਿੰਦਾ ਤੇ ਉਹਨੂੰ ਭੁੱਖ ਨਹੀਂ ਲੱਗਦੀ ਤੇ ਫਿਰ ਉੱਡਦਾ ਰਹਿੰਦਾ। ਵੀਡੀਓ ਐਂਡ ਤੱਕ ਵੇਖਿਓ, ਪਿਆਰ ਬਣਾਈ ਰੱਖਿਓ ਤੇ ਵੀਡੀਓ ਸਕਿੱਪ ਨਾ ਕਰੋ। ਫਿਰ ਵੀਰ ਜੀ ਕੁਛ ਗੱਲਾਂ ਇਹੋ ਜਿਹੀਆਂ, ਕੁਛ ਕੁੰਡੀਆਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਦੱਸੀ ਦੀਆਂ ਪਰ ਤੁਹਾਨੂੰ ਫਿਰ ਪਤਾ ਨਹੀਂ ਲੱਗਦਾ। ਵੀਡੀਓ ਆਪਾਂ ਜ਼ਿਆਦਾ ਲੰਮੀ ਨਹੀਂ ਬਣਾਉਣੀ, ਆਪਾਂ 10-12 ਮਿੰਟ ਦੀ ਵੀਡੀਓ ਬਣਾਉਣੀ ਹੱਦ, ਤਾਂ ਜੋ ਤੁਸੀਂ ਹਰ ਇੱਕ ਵੀਰ ਭਰਾ ਕੋਲ ਨਾ ਸਮਾਂ ਨਹੀਂ ਹੁੰਦਾ ਵੇਖਣ ਦਾ, ਹੈ ਨਾ। ਤੇ ਆਪਾਂ ਟੋਪਿਕ ਲੰਮਾ ਨਹੀਂ ਖਿੱਚਣਾ, ਜਲਦੀ ਤੋਂ ਜਲਦੀ ਆਪਾਂ ਜਿਹੜੀਆਂ ਚੀਜ਼ਾਂ ਆਪਣੀਆਂ ਕਵਰ ਕਰਨੀਆਂ ਤੇ ਜਿਹਦੀ ਜਿਹੜੀ ਜ਼ਰੂਰਤ ਆ ਉਹ ਚੀਜ਼ ਆਪਾਂ ਤੁਹਾਨੂੰ ਦੱਸਣੀ ਆ। ਤੇ ਵੇਖੋ ਵੀਰ ਜੀ, ਇਸ ਚੀਜ਼ ਦਾ ਬੜਾ ਹੀ ਮਹੱਤਵ ਹੈ, ਖਾਸ ਕਰਕੇ ਗਰਮੀ ਦੇ ਵਿੱਚ ਜਦੋਂ ਆਪਾਂ ਕਬੂਤਰ ਨੂੰ ਖੁਰਾਕ ਦਿੰਦੇ ਨੇ ਨਾ, ਜਿਸ ਤਰ੍ਹਾਂ ਕਿਸੇ ਭਰਾ ਨੇ ਕਿਹਾ ਸੀ ਕਿ 8 ਬਦਾਮ ਤੁਸੀਂ ਦਿੰਦੇ ਜੋ ਜਾਂ 10 ਦਿੰਦੇ ਜੋ, ਤੇ ਕਿੰਨੇ ਚਿਰ ਬਾਅਦ ਪਾਣੀ ਦੇਣਾ ਤੇ ਕਿੰਨੇ ਚਿਰ ਬਾਅਦ ਪਾਣੀ ਹੱਥ ਨਾਲ ਫੜ ਕੇ ਦੇਣਾ। ਵੀਰ ਜੀ, ਜਦੋਂ ਇਹ ਜਿਹੜਾ ਮੈਂ ਤੁਹਾਨੂੰ ਹੁਣ ਨੁਕਤਾ ਦੱਸੂਗਾ ਨਾ, ਜਿਹੜੀਆਂ ਚੀਜ਼ਾਂ ਦੱਸੂਗਾ, ਬਣਾ ਕੇ ਤੁਸੀਂ ਰੱਖ ਲੈਣੀਆਂ। ਜਿਵੇਂ ਦੱਸੂਗਾ ਕਬੂਤਰ ਨੂੰ ਦੇ ਦਿੱਤਾ ਤੇ ਤੁਹਾਨੂੰ ਕਬੂਤਰ ਨੂੰ ਪਲਟਣ ਦੀ ਲੋੜ ਵੀ ਨਹੀਂ ਸਵੇਰੇ ਪੈਂਦੀ, ਵੀ ਇੰਨਾ ਸਫਾਈ ਕਰ ਦਿੰਦਾ। ਔਰ ਇੱਕ ਕਬੂਤਰ ਦਾ ਅੰਦਰੋਂ ਜਿਹੜਾ ਸਿਸਟਮ ਇੰਨਾ ਵਧੀਆ ਕਰ ਦਿੰਦਾ ਨਾ ਇਹ ਜਿਹੜਾ hajme wala pani, ਵੀ ਕਬੂਤਰ ਨੂੰ ਪਰਵਾਹ ਹੀ ਨਹੀਂ ਹੁੰਦੀ, ਭਾਵੇਂ ਉਹਨੂੰ ਪੱਥਰ ਨਾ ਭਾਵੇਂ ਦੇ ਦਈਏ, ਉਹ ਵੀ ਪਚਾ ਦੂਗਾ। ਠੀਕ ਹੈ ਜੀ, ਇੰਨੀ ਵਧੀਆ ਇਹ ਕਿ ਉਸਤਾਦ ਦਾ ਨੁਕਤਾ ਵਾ, ਮੈਨੂੰ ਦੱਸਿਆ ਇਹ ਕਿਸੇ ਨੇ, ਤੇ ਚਲੋ ਆਪਾਂ ਯੂਜ਼ ਕਰਦੇ ਹਾਂ। ਤੇ ਅਸੀਂ ਕਹਿੰਦੇ ਹਾਂ ਕਿ ਯਾਰ ਜਿੰਨਾ ਸਾਨੂੰ ਨੌਲੇਜ ਆ ਉਨੀ ਅਸੀਂ ਅਗਾਂਹ ਵੰਡੀਏ ਤੇ ਪਰਮਾਤਮਾ ਹੋਰ ਦਿੰਦਾ। ਵੇਖੋ ਵੀਰ ਜੀ, ਨਾਲ ਤੇ ਲੈ ਕੇ ਜਾਣੀਆਂ ਨੇ ਤੇ ਨਾ ਹੀ ਨਾਲ ਕੋਈ ਲੈ ਕੇ ਗਿਆ। ਮੇਰੇ ਕੋਲ ਵੀ ਜਿਹੜਾ ਹੁਨਰ ਆ ਜਾਂ ਮੇਰੇ ਕੋਲ ਵੀ ਜਿਹੜੀ ਨੁਕਤੇ ਆ ਜਾਂ ਮੇਰੇ ਕੋਲ ਵੀ ਜਿਹੜੀ ਨੌਲੇਜ ਆ, ਮੈਂ ਨਾਲ ਨਹੀਂ ਲੈ ਕੇ ਜਾਣੀ। ਇਸੇ ਕਰਕੇ ਆਪਾਂ ਇੱਕ ਰੂਟੀਨ ਬਣਾਈ ਕਿ ਆਪਾਂ ਟਾਈਮ ਟੂ ਟਾਈਮ ਤੁਹਾਨੂੰ ਸਾਰੀਆਂ ਚੀਜ਼ਾਂ ਦੱਸੀ ਜਾਣੀਆਂ। ਅੱਗੇ ਵੀਰ ਜੀ ਕਿਸਮਤ ਵੀ ਉੱਡਦੀ ਹੁੰਦੀ ਆ, ਇੱਕੋ ਗੋਲੀ ਦੋ ਕਬੂਤਰਾਂ ਨੂੰ ਲਾ ਦਈਏ ਤੇ ਉਹ ਵੀ ਇੱਕੋ ਜਿਹੇ ਨਹੀਂ ਉੱਡ ਕੇ ਆਉਂਦੇ। ਠੀਕ ਹੈ, ਜਿੰਨਾ ਮਰਜ਼ੀ ਕਿਸੇ ਨੂੰ ਨੁਕਤਾ ਦੱਸ ਦਿਓ ਜਾਂ ਜਿਵੇਂ ਮਰਜ਼ੀ ਕਰ ਦਿਓ, ਜਿੰਨਾ ਚਿਰ ਤੁਹਾਡੀ ਨੀਤ ਸਾਫ਼ ਨਹੀਂ ਨਾ, ਤੁਹਾਡੀ ਸੋਚ ਸਹੀ ਨਹੀਂ ਆ, ਓਨਾ ਚਿਰ ਤੁਸੀਂ ਕਾਮਯਾਬ ਨਹੀਂ ਹੋਣਾ। ਇਸੇ ਕਰਕੇ ਕਹਿੰਦਾ ਮੈਂ ਵੀ ਨੀਤ ਆਪਣੀ ਸਾਫ਼। ਤੇ ਹਾਂਜੀ ਵੀਰ ਜੀ, ਜ਼ਿਆਦਾ ਸਮਾਂ ਮੈਂ ਤੁਹਾਡਾ ਖਰਾਬ ਨਹੀਂ ਕਰਦਾ, ਆਪਾਂ ਚੱਲਦੇ ਹਾਂ ਆਪਣੇ ਟੌਪਿਕ ਵੱਲ। ਅੱਜ ਦੇ ਟੌਪਿਕ ਦਾ ਨਾਮ ਆ hajme wala pani. ਜੇਠ ਦੇ ਮਹੀਨੇ ਦੇ ਵਿੱਚ ਜਦੋਂ ਕਬੂਤਰਾਂ ਨੂੰ ਆਪਾਂ ਸਾਂਭਣਾ, ਜਦੋਂ ਉਹਨੇ ਦਾਣੇ ਖਾਣੇ ਜਾਂ ਉਹ ਦਾਣਿਆਂ ਨੂੰ ਚਲਾਉਣ ਵਾਸਤੇ, ਉਹਨੂੰ ਖੁਰਾਕ ਨੂੰ ਹਜ਼ਮ ਕਰਾਉਣ ਵਾਸਤੇ ਪਾਣੀ ਦਾ ਬਹੁਤ ਹੀ ਜ਼ਿਆਦਾ ਰੋਲ ਆ। ਮੈਂ ਤੁਹਾਨੂੰ ਤਰੀਕਾ ਦੱਸੂੰਗਾ ਕਿਵੇਂ ਬਣਾਉਣਾ, ਕਿਹੜੀਆਂ ਚੀਜ਼ਾਂ ਤੇ ਕਿੰਨੀ ਕਿੰਨੀ ਮਿਕਦਾਰ ਦੇ ਵਿੱਚ ਚੀਜ਼ਾਂ ਲੈਣੀਆਂ। ਠੀਕ ਹੈ ਵੀਰ ਜੀ, ਤੇ ਕਰੋ ਨੋਟ ਮੇਰੇ ਭਰਾ, ਨੋਟ ਜ਼ਰੂਰ ਕਰ ਲਿਆ ਕਰੋ ਯਾਰ ਚੀਜ਼, ਫਿਰ ਸੁਣੀ ਸੁਣਾਈ ਚੀਜ਼ ਭੁੱਲ ਜਾਂਦੀ, ਲਿਖੀ ਕਦੇ ਭੁੱਲਦੀ ਨਹੀਂ। ਠੀਕ ਹੈ, ਨੰਬਰ 1 ਤੇ ਲਿਖ ਲਓ ਜੀ ਨਾਰਦਾਣਾ। ਨਾਰਦਾਣੇ ਦੇ 10 ਦਾਣੇ। ਨੰਬਰ 2 ਤੇ ਲਿਖ ਲਓ ਜੀ ਸੌਂਫ, ਸੌਂਫ ਦੇ 10 ਦਾਣੇ। ਠੀਕ ਹੈ ਵੀਰ ਜੀ। ਨੰਬਰ 3 ਤੇ ਲਿਖ ਲਓ ਸਫੇਦ ਜੀਰਾ। ਆਹ ਚੁਟਕੀ ਆ ਨਾ, ਆਹ ਚੁਟਕੀ ਐਂ ਭਰਨੀ ਆ ਤੇ ਨੱਥ ਜਿੰਨਾ ਆ ਗਿਆ ਪਾ ਦੇਣਾ ਵਿੱਚ। ਠੀਕ ਹੈ ਜੀ, ਤਿੰਨ ਚੀਜ਼ਾਂ ਹੋ ਗਈਆਂ। ਉਸ ਤੋਂ ਬਾਅਦ ਆ ਜਾਓ ਮੇਰੇ ਭਰਾ, ਸੁੱਕਾ ਪੁਦੀਨਾ, ਜਿਹਨੂੰ ਆਪਾਂ ਜੰਗਲੀ ਪੁਦੀਨਾ ਕਹਿੰਦੇ ਹਾਂ, ਸੁੱਕੇ ਫੋਮ 'ਚ ਮਿਲਦਾ ਹੈ। ਇਹ ਪੁਦੀਨਾ ਲੈ ਕੇ ਉਹਨੂੰ ਕੁੱਟ ਕੇ ਵਧੀਆ ਪਾਊਡਰ ਬਣਾ ਲੈਣਾ ਅਤੇ ਉਹਦੀ ਇੱਕ ਚੁਟਕੀ ਪਾ ਦੇਣੀ ਆ। ਪਾਣੀ ਮੈਂ ਤੁਹਾਨੂੰ ਬਾਅਦ ਦੱਸਦਾ, ਕੱਚ ਦੇ ਗਲਾਸ 'ਚ ਇਹਨੂੰ ਪਾ ਲੈਣਾ। ਠੀਕ ਹੈ, ਚਾਰ ਚੀਜ਼ਾਂ ਹੋ ਗਈਆਂ। ਉਸ ਤੋਂ ਬਾਅਦ ਆ ਗਈ ਹਰੜ। ਹਰੜ ਜਿਹੜੀ ਆਪਾਂ ਛੋਟੀ ਹਰੜ ਲੈਣੀ ਆ, ਵੱਡੀ ਹਰੜ ਨਹੀਂ ਲੈਣੀ। ਛੋਟੀ ਹਰੜ ਲੈ ਕੇ ਟੋਟੇ ਕਰਕੇ ਉਹਦੇ ਤਿੰਨ ਚਾਰ, ਉਹ ਵੀ ਵਿੱਚ ਗਲਾਸ ਦੇ। ਹਾਂਜੀ ਵੀਰ ਜੀ, ਅੱਗੇ ਆ ਜਾਓ। ਇੱਕ ਆਲੂ ਬੁਖਾਰਾ ਸੁੱਕਾ, ਉਹ ਵੀ ਲੈ ਕੇ ਉਹ ਵੀ ਉਸ ਕੱਚ ਦੇ ਗਲਾਸ 'ਚ ਪਾ ਦੇਣਾ ਤੁਸੀਂ ਜੀ। ਫੁੱਲ ਗੁਲਾਬ ਦੀਆਂ ਪੱਤੀਆਂ, ਉਹ ਵੀ ਇੰਝ ਚੁਟਕੀ ਭਰਨੀ ਆ ਜਾਂ 10-12 ਪੱਤੀਆਂ ਲੈ ਕੇ ਚੁੱਕ ਕੇ ਵਿੱਚ ਸੁੱਟ ਦੇਣੀ। ਕਾਲੀਆਂ ਮਿਰਚਾਂ, ਠੀਕ ਹੈ ਵੀਰ ਜੀ, ਪੰਜ ਕਾਲੀਆਂ ਮਿਰਚਾਂ ਲੈ ਕੇ ਥੋੜ੍ਹੀਆਂ ਦਰੜ ਫਰੜ ਕਰਕੇ ਉਹ ਵੀ ਉਸ ਗਲਾਸ 'ਚ ਸੁੱਟ ਦੇਣੀਆਂ। ਠੀਕ ਹੈ ਵੀਰ ਜੀ, ਚੀਜ਼ਾਂ ਮੈਂ ਦੁਹਰਾਤੀਆਂ ਵਾ: ਸੌਂਫ, ਸਫੇਦ ਜੀਰਾ, ਅਨਾਰਦਾਨਾ, ਸੁੱਕਾ ਪੁਦੀਨਾ, ਹਰੜ, ਉਸ ਤੋਂ ਬਾਅਦ ਤੁਹਾਡੀ ਕਾਲੀਆਂ ਮਿਰਚਾਂ, ਆਲੂ ਬੁਖਾਰਾ ਅਤੇ ਅੱਗੇ ਫੁੱਲ ਗੁਲਾਬ ਦੇ। ਸਾਰੀਆਂ ਚੀਜ਼ਾਂ ਕੱਚ ਦੇ ਗਲਾਸ 'ਚ ਪਾ ਲੈਣੀਆਂ। ਉਹਦੇ ਵਿੱਚ ਵੀਰ ਜੀ ਤੁਸੀਂ 100 ml ਪਾਣੀ ਪਾ ਦੇਣਾ। ਕਿੰਨਾ ਪਾਣੀ ਪਾ ਦੇਣਾ? ਕੱਚ ਦੇ ਜਿਹੜੇ ਗਲਾਸ 'ਚ 100 ml ਪਾਣੀ ਮਿਣ ਕੇ ਪਾ ਦੇਣਾ। ਚੀਜ਼ਾਂ ਮੈਂ ਤੁਹਾਨੂੰ ਦੱਸ ਗਿਆ, ਹੁਣ ਸੁਣ ਲਓ ਕਿ ਇਹ ਚੀਜ਼ਾਂ ਨੂੰ ਵਰਤੋਂ 'ਚ ਕਦੋਂ ਲਿਆਉਣਾ। ਤੁਸੀਂ ਵੀਰ ਜੀ ਕੀ ਕਰਨਾ ਵਾ, ਸ਼ੁੱਕਰਵਾਰ ਜਿੱਦਣ ਤੁਹਾਡੀ ਡਾਈ ਬਣਦੀ, ਜਿੱਦਣ ਜਾਂ ਇੱਕਦਮ ਕੋਈ ਵੀਰਵਾਰ ਵੀ ਡਾ ਲੈਂਦੇ ਆ, ਅੱਗੇ ਸ਼ਨੀਚਰਵਾਰ ਡੱਕ ਹੋਣੀ ਅਤੇ ਐਤਵਾਰ ਮੰਨ ਲਓ ਤੁਸੀਂ ਕਬੂਤਰ ਛੱਡਣਾ, ਐਤਵਾਰ ਤੁਸੀਂ ਕਬੂਤਰ ਛੱਡਣਾ ਵਾ ਅਤੇ ਇਹ ਚੀਜ਼ਾਂ ਸ਼ੁੱਕਰਵਾਰ ਇਹ ਕੰਮ ਤੁਸੀਂ ਕਰਨਾ, ਮੈਂ ਜਿਹੜਾ ਤੁਹਾਨੂੰ ਹੁਣ ਲੱਗਾ ਦੱਸਣਾ। ਕੱਚ ਦੇ ਗਲਾਸ 'ਚ ਸਮਾਨ ਪਾਇਆ ਨਾ ਸਾਰਾ ਜਿਹੜਾ ਹੁਣ ਮੈਂ ਤੁਹਾਨੂੰ ਲਿਖਾ ਤਾ, ਉਹਦੇ ਵਿੱਚ 100 ml ਪਾਣੀ ਪਾ ਦੇਣਾ, ਉੱਤੋਂ ਢੱਕ ਕੇ ਬਾਹਰ ਧੁੱਪ 'ਚ ਰੱਖ ਦੇਣਾ। ਇਹ 10 ਕੁ ਵਜੇ ਸ਼ੁੱਕਰਵਾਰ ਤੁਸੀਂ ਕੰਮ ਕਰ ਲੈਣਾ। ਕੋਈ ਉਬਾਲਾ ਨਹੀਂ ਦਵਾਉਣਾ, ਕੋਈ ਕੁਛ ਨਹੀਂ ਕਰਨਾ, ਰੱਖ ਦੇਣਾ। ਪੂਰਾ ਦਿਨ ਸ਼ੁੱਕਰਵਾਰ ਪਿਆ ਰਵੇ, ਰਾਤ ਚੁੱਕ ਕੇ ਉਹ ਚੀਜ਼ ਅੰਦਰ ਰੱਖ ਲੈਣੀ ਤੁਸੀਂ। ਠੀਕ ਹੈ ਵੀਰ ਜੀ, ਬਾਅਦ ਵਿੱਚ ਉਹਨੂੰ ਧੁੱਪੇ ਰੱਖਣਾ, ਯਾਨੀ ਸ਼ੁੱਕਰਵਾਰ ਦੀ ਪੂਰੀ ਧੁੱਪ ਉਹ ਪਾਣੀ ਨੂੰ ਤੁਸੀਂ ਲਵਾਉਣੀ ਆ। ਕੱਚ ਦੇ ਗਲਾਸ ਸਮਾਨ ਪਾ ਕੇ 100 ml ਵਿੱਚ ਪਾਣੀ ਪਾ ਲੈਣਾ। ਪਾਣੀ ਮੈਂ ਤੁਹਾਨੂੰ ਦੱਸਤਾ 100 ml ਅੰਦਰ ਰੱਖ ਲੈਣੀ। ਬਾਅਦ ਵਿੱਚ ਤੁਸੀਂ ਕੀ ਕਰਨਾ ਵਾ, ਸ਼ਾਮਾਂ ਆੜੀ ਰਾਤ ਨਾ, ਜਿਹੜੀ ਰਾਤ ਆਉਣੀ ਹੈ ਸ਼ੁੱਕਰਵਾਰ ਦੀ, ਪੂਰੀ ਰਾਤ ਵੀ ਭਿੱਜਾ ਰਹਿਣ ਦੇਣਾ। ਸ਼ਨੀਚਰਵਾਰ ਸਵੇਰੇ ਤੜਕੇ ਜਦੋਂ ਕਬੂਤਰ ਸਾਂਭਣ ਲੱਗਣਾ, ਪਹਿਲਾਂ ਉਹ ਪਾਣੀ ਪੁਣ ਕੇ, ਜੇ ਛੰਨਣੀ ਨਾਲ ਪੁਣ ਲਿਓ ਜਾਂ ਕੱਪੜੇ ਨਾਲ ਪੁਣ ਲਿਓ, ਪੁਣ ਕੇ ਪਾਣੀ ਸਾਈਡ 'ਤੇ ਰੱਖ ਲੈਣਾ ਗਲਾਸੀ ਭਰ ਕੇ। ਜਦੋਂ ਤੁਸੀਂ ਕਬੂਤਰਾਂ ਨੂੰ ਬਦਾਮ ਦੇਣੇ ਆ, ਫਿਰ ਸੁਣ ਲਓ ਮੇਰੇ ਵੀਰ ਧਿਆਨ ਨਾਲ, ਜਦੋਂ ਤੁਸੀਂ ਕਬੂਤਰਾਂ ਨੂੰ ਬਦਾਮ ਦੇਣੇ ਆ, ਬਦਾਮ ਦੇ ਕੇ ਮੈਂ ਤੁਹਾਨੂੰ ਕਿਹਾ ਪਾਣੀ ਨਹੀਂ ਉਸੇ ਵੇਲੇ ਦੇਣਾ, ਘੰਟੇ ਬਾਅਦ ਪਾਣੀ ਅੱਗੇ ਰੱਖਣਾ। ਜਦੋਂ ਪਾਣੀ ਤੁਸੀਂ ਅੱਗੇ ਰੱਖਣਾ, ਮੰਨ ਲਓ ਤੁਸੀਂ ਕਿੱਲੋ ਪਾਣੀ ਪਾ ਕੇ ਸਾਰੇ ਕਬੂਤਰਾਂ ਦੇ ਅੱਗੇ ਰੱਖਦੇ ਜੋ, ਤੇ 25 ml ਉਹ ਪਾਣੀ ਕੱਢ ਕੇ ਸਿਰਿੰਜ ਨਾਲ ਭਰ ਕੇ ਉਹਦੇ ਵਿੱਚ ਪਾ ਦੇਣਾ। ਪਾਣੀ ਪੀਂਦੇ ਰਹਿਣ ਕਬੂਤਰ, ਪਾਣੀ ਮੁਕਾ ਕੇ ਪਿੱਛੇ ਕਰ ਲੈਣੇ, ਫੇਰ ਦੁਬਾਰਾ ਵਿਖਾਉਣੇ। ਜੇ ਪਾਣੀ ਘੱਟ ਗਿਆ ਵਾ ਤੇ ਫੇਰ ਪਾਣੀ ਸੇਮ 25 ml ਨਾਲ ਬਣਾ ਲੈਣਾ। ਠੀਕ ਹੈ ਵੀਰ ਜੀ। ਤੇ ਜੇ ਕਬੂਤਰ ਪਾਣੀ ਨਹੀਂ ਪੀਂਦੇ ਆ ਤੇ ਹੱਥ ਨਾਲ 10, ਜੇ 10 ml ਪਾਣੀ ਦੇਣਾ ਵਾ ਤੇ 7 ml ਪਾਣੀ ਪਾ ਲੈਣਾ ਵਾ ਤੇ 3 ਸਾਦਾ ਤੇ 3 ml ਇਹ ਪਾ ਲੈਣਾ, ਵਿੱਚ ਪਾ ਕੇ ਦੇ ਦੇਣਾ। ਵੀਰ ਜੀ, ਤੁਸੀਂ ਹੈਰਾਨ ਰਹਿ ਜਾਓਗੇ ਵੀ ਇੰਨੀ ਕਰਾਮਾਤੀ ਚੀਜ਼ ਹੈ ਵੀ ਕਬੂਤਰ ਦੇ ਅੰਦਰ ਪੁਰਾਣੇ ਸਾਲੇ ਰੋੜ ਵੀ ਪਏ ਹੋਣਗੇ ਤੇ ਉਹ ਵੀ ਬਾਹਰ ਕੱਢ ਕੇ ਸੁਟਾ ਦੂਗੀ, ਐਂ ਕਬੂਤਰ ਚੱਲੂਗਾ। ਤੇ ਹੁਣ ਮੇਰਾ ਵੀਰ, ਜਿਹੜੇ ਇਹ ਹੋ ਗਈ ਆ ਸਾਂਭ ਦੀ ਗੱਲ, ਜਿਹੜੇ ਕਬੂਤਰ ਨੂੰ ਆਪਾਂ ਸਾਂਭਣਾ ਵਾ ਉਹਨੂੰ ਇਹ ਤੁਸੀਂ ਪਾਣੀ ਦੇਈ ਜਾਣਾ ਵਾ। 2-3 ਵਜੇ ਤੱਕ ਜੇ ਪਾਣੀ ਪੀਗਾ ਕਬੂਤਰ ਤੇ ਸ਼ਾਮਾਂ ਨੂੰ 4 ਵਜੇ ਖਾਲੀ ਹੋ ਜੂ। ਉਸ ਤੋਂ ਬਾਅਦ ਕੰਮ ਕੀ ਕਰਨਾ, ਪਿੱਛੇ ਵੀਡੀਓ 'ਚ ਦੱਸ ਗਿਆ ਵਾਂ, ਉਹਦੇ ਹਿਸਾਬ ਨਾਲ ਲਾ ਕੇ ਪੂਰੀ ਖੇਡ ਤੇ ਕਬੂਤਰ ਛੱਡ ਦੇਣਾ। ਇਹ ਸਿਰਫ ਮੈਂ ਗੱਲ ਦੱਸੀ ਆ ਕਾਹਦੇ ਵਾਸਤੇ ਕਿ ਜਿਹੜੇ ਕਬੂਤਰ ਖੁਰਾਕ ਨਹੀਂ ਤੋਰਦੇ ਦੇਣੇ, ਪੋਟਾਂ ਫੈਲਾ ਕੇ ਬਹਿ ਜਾਂਦੇ ਆ, ਜਾਂ ਕੋਈ ਆਂਦਾ ਯਾਰ ਸਵੇਰੇ ਜਦੋਂ ਬਦਾਮ ਪਲਟਦੇ ਆ ਤੇ ਸਮੈਲ ਨਿਕਲਦੀ ਬਦਾਮਾਂ ਚੋਂ, ਮੈਂ ਨਾ ਮਤਲਬ ਹੀ ਕੋਈ ਨਹੀਂ, ਪੂਰੇ ਬਦਾਮ ਸ਼ਦਾਮ ਐਂ ਖਿੱਚ ਜਾਣਗੇ। ਬੇਸ਼ੱਕ ਤੁਸੀਂ 5-5 10-10 ਦਾਣੇ ਵੀ ਨਾਲ ਕਣਕ ਦੇ ਪਾ ਦਿਓ ਬਦਾਮਾਂ ਤੋਂ ਬਾਅਦ, ਉਹ ਵੀ ਚਲਾ ਦੂਗੇ, ਉਹ ਵੀ ਚਲਾ ਦੂਗਾ ਇਹ ਪਾਣੀ। ਹੁਣ ਵੀਰ ਜੀ ਆਏ ਨੇ ਰਿਹਾਇਸ਼ ਵੱਲ। ਜਦੋਂ ਆਪਾਂ ਰਿਹਾਇਸ਼ ਦਿੰਦੇ ਕਬੂਤਰ ਨੂੰ, ਉਹਦੇ 'ਤੇ ਇਹ ਚੀਜ਼ ਦਾ ਕੀ ਮਤਲਬ ਫੰਕਸ਼ਨ ਆ, ਕਿਵੇਂ ਇਹ ਕੰਮ ਕਰਨਾ। ਜਦੋਂ ਰਿਹਾਇਸ਼ ਲਾ ਦੇਣੀ ਕਬੂਤਰ ਨੂੰ, ਜਦੋਂ ਅਸੀਂ ਬਾਅਦ 'ਚ ਪਾਣੀ ਦੇਣਾ ਨਾ, ਹਰ ਕਬੂਤਰ ਨੂੰ 4-4 ml ਪਾਣੀ ਵਿੱਚ ਇਹ ਪਾ ਦੇਣਾ। ਜੇ ਮੰਨ ਲਾ 30 ਦੇਣਾ ਵਾ ਚਾਹੇ 20 ਦੇਣਾ ਵਾ, ਉਹ 'ਚ ਜਿੰਨਾ ਮਤਲਬ ਜੇ 10 ml ਪਾਣੀ ਦੇਣਾ ਵਾ ਤੇ 2 ml ਇਹ ਪਾ ਦੇਣਾ, 20 ਦੇਣਾ ਤੇ 4 ਪਾ ਦੇਣਾ, 30 ਦੇਣਾ ਤੇ 6 ml ਪਾਣੀ ਪਾ ਲੈਣਾ। ਬਣਿਆ ਜਿਹੜਾ ਆ hajme wala pani ਲਾ ਕੇ ਰਿਹਾਇਸ਼ ਮਗਰੋਂ ਜਿਹੜਾ ਬਣਿਆ ਪਾਣੀ ਦੇਣਾ ਉਹਦੇ ਵਿੱਚ ਇਹ ਦੇ ਦੇਣਾ। ਕਬੂਤਰ ਛੱਡ ਦੇਣਾ ਤੁਸੀਂ, ਜਾਂ ਮੰਨ ਲਓ ਜਦੋਂ ਸਵੇਰੇ ਉੱਲੇ ਲੱਗ ਜਾਣੇ ਆ ਜਾਂ ਸਵੇਰੇ ਮੋਹਰ ਲਵਾ ਕੇ ਛੱਡ ਦੇਣਾ। ਵੀਰ ਜੀ, ਜਦੋਂ ਕਬੂਤਰ ਉੱਡੂਗਾ, ਇਹੋ ਜਿਹਾ ਵਧੀਆ ਪਾਣੀ ਵੀ ਉੱਡਦੇ ਕਬੂਤਰ ਨੂੰ ਚਲਾਈ ਜਾਓ। ਤੁਹਾਨੂੰ ਪਤਾ ਹੋਣਾ ਤੇ ਕਬੂਤਰ ਉੱਡਦਾ ਜਦੋਂ, ਉਦੋਂ ਵੀ ਚੱਲਦਾ ਰਹਿੰਦਾ, ਵਿੱਠਾਂ ਮਾਰਦਾ ਰਹਿੰਦਾ। ਜਿਹੜਾ ਸੈੱਟ ਕਬੂਤਰ ਹੁੰਦਾ, ਜਿਹੜੇ ਆ ਕੇ ਥੱਲੇ ਮੈਂ ਅੱਗੇ ਵੀ ਦੱਸਿਆ, ਫਿਰ ਤਾਂ ਅਧਿਕਾਰੀ ਨੂੰ ਚੱਲ ਜਾਂਦੇ, ਫਿਰ ਉੱਡ ਕੇ ਨਿਕਲ ਜਾਂਦੇ ਬੰਦ ਨੂੰ। ਕਬੂਤਰ ਐਂ ਸੈੱਟ ਹੁੰਦੇ ਪੂਰੇ, ਹੁਣ ਕੋਈ ਭੁੱਖ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦੀ। ਇਹ ਜਿਹੜਾ ਪਾਣੀ ਆ, ਤੁਸੀਂ ਮੇਰੇ ਭਰਾ ਇਹ ਸੀਜ਼ਨ 'ਚ ਬਣਾਓ ਤੇ ਯੂਜ਼ ਕਰਿਓ ਤੇ ਮੇਰੇ ਭਰਾ ਰਿਜ਼ਲਟ ਜ਼ਰੂਰ ਜ਼ਰੂਰ ਦੱਸਿਓ ਵੀ ਰਿਜ਼ਲਟ ਕੀ ਆਊਗਾ। ਫਿਰ ਮੈਨੂੰ ਜ਼ਰੂਰ ਦੱਸਿਓ ਵੀ ਤੁਹਾਡੇ ਇਹ ਚੀਜ਼ ਕੰਮ ਦੀ ਹੈ ਕਿ ਨਹੀਂ ਹੈ। ਮੈਨੂੰ ਨਹੀਂ ਪਤਾ ਕਿ ਤੁਹਾਨੂੰ ਹਾਜ਼ਮੇ ਦਾ ਪਾਣੀ ਪਤਾ ਵਾ ਕਿ ਨਹੀਂ ਪਤਾ। ਇਹਦੇ ਵਿੱਚ ਵੀਰ ਜੀ ਗਰਮ ਚੀਜ਼ਾਂ ਵੀ ਆ, ਠੰਡੀਆਂ ਵੀ ਆ, ਸਾਰਾ ਤਰ੍ਹਾਂ ਦਾ ਇੱਕ ਨਾ ਮੁੱਦ ਜਿਹਾ ਪਾਣੀ ਬਣ ਜਾਂਦਾ ਕਬੂਤਰ ਵਾਸਤੇ ਬੜਾ, ਔਰ ਇਹ ਕਬੂਤਰ ਨੂੰ ਤਾਕਤ ਵੀ ਦਿੰਦਾ ਜੀ।
ਕਬੂਤਰ ਨੂੰ ਬੰਨ੍ਹਦਾ ਵੀ ਆ, ਕਬੂਤਰ ਨੂੰ ਥੱਲਿਓਂ ਬਣਾਉਂਦਾ ਵੀ ਆ। ਕਬੂਤਰ ਜਦੋਂ ਥੱਲੇ ਪੇਟੀ ਲਾਲ ਕਰਦਾ ਨਾ, ਉਹਦੇ ਵਿੱਚ ਵੀ ਇਹ ਪਾਣੀ ਦਾ ਜਿਹਦਾ ਇਹਦੇ ਵਿੱਚ ਆਪਾਂ ਦੋ ਤਿੰਨ ਚੀਜ਼ਾਂ ਪਾਈਆਂ, ਜਿਸ ਤਰ੍ਹਾਂ ਇਹਦੇ ਵਿੱਚ ਆਪਾਂ ਰੱਬ ਤੇਰਾ ਭਲਾ ਕਰੇ ਆਪਣਾ ਪਾਇਆ ਵਾ ਨਾਰਦਾਨਾ ਪਾਇਆ ਵਾ, ਔਰ ਇਹਦੇ ਵਿੱਚ ਪਾਇਆ ਵਾ ਆਪਾਂ ਗੁਲਾਬ ਦੀਆਂ ਪੱਤੀਆਂ ਪਾਈਆਂ ਇਹਦੇ ਵਿੱਚ, ਠੀਕ ਹੈ। ਇਹ ਜਿਹੜੀਆਂ ਚੀਜ਼ਾਂ ਨਾ, ਇਹ ਕਬੂਤਰ ਦੇ ਜਿਹੜਾ ਸਰੀਰ ਆ ਨਾ ਅੰਦਰੋਂ ਉਹਨੂੰ ਐਂ ਲਾਲ ਬਣਾ ਦਿੰਦੀਆਂ, ਬਲੱਡ ਉਹਦਾ ਪੇਟੀ ਐਂ ਫੁੱਲ ਕੇ ਵਧੀਆ ਕਬੂਤਰ ਹੱਥ 'ਤੇ ਰੱਖੋ ਐਂ ਗੋਲ ਕਬੂਤਰ ਰਹਿੰਦਾ। ਅਤੇ ਉੱਥੋਂ ਪਤਾ ਲੱਗਦਾ ਵੀ ਯਾਰ ਕਬੂਤਰ ਮੇਰਾ ਸੈੱਟ ਹੈ, ਉੱਥੋਂ ਪਤਾ ਲੱਗਦਾ ਵੀ ਕਬੂਤਰ ਉੱਡ ਕੇ ਆਊ ਹੁਣ, ਠੀਕ ਹੈ ਵੀਰ ਜੀ। ਅਤੇ ਇਹੋ ਹੀ ਆ ਅੱਜ ਦਾ ਸਾਡਾ ਟੋਪਿਕ। ਜੇ ਕਿਸੇ ਵੀਰ ਦਾ ਕੋਈ ਸਵਾਲ ਜਵਾਬ ਕਮੈਂਟ ਹੋਇਆ ਤੇ ਉਹ ਜ਼ਰੂਰ ਪੁੱਛਿਓ, ਕੋਸ਼ਿਸ਼ ਕਰਦਾ ਮੈਂ ਵੱਧ ਤੋਂ ਵੱਧ ਜਵਾਬ ਦੇਵਾਂ। ਨਹੀਂ ਕਿਸੇ ਦਾ ਰਹਿੰਦਾ ਤਾਂ ਮੈਂ ਦਿੰਦਾ ਵਾਂ ਲਗਭਗ ਜਵਾਬ। ਅਤੇ ਕੁਛ ਮੇਰੇ ਭਰਾ ਵੀਡੀਓ ਪਿੱਛੇ ਵੀ ਹੁੰਦੀਆਂ, ਉਹ ਮੇਰੇ ਭਰਾ ਵੇਖੋ, ਜ਼ਿਆਦਾਤਰ ਵੀਡੀਓ ਮੈਂ ਸਾਰੀਆਂ ਪਾਈਆਂ, ਅਤੇ ਵੇਖ ਕੇ ਅਤੇ ਆਪਣੀ ਕਬੂਤਰਬਾਜ਼ੀ ਨੂੰ ਇੰਪਰੂਵ ਕਰੋ ਅਤੇ ਰਿਜ਼ਲਟ ਲਓ ਇਸ ਸੀਜ਼ਨ 'ਚ। ਅਤੇ ਐਰਕਾਂ ਸੀਜ਼ਨ 'ਚ ਸਿਆਣਿਆਂ ਦੇ ਵੀ ਫਿਰ ਗਰਮੀ ਬੜੀ ਪੈਣ ਵਾਲੀ ਆ, ਮੌਸਮ ਵਿਗਿਆਨੀ ਵੀ ਕਹਿਣ ਵੀ ਗਰਮੀ ਬੜੀ ਪੈਣੀ ਆ। ਅਤੇ ਇਹੋ ਜਿਹਾ ਟੋਪਿਕ, ਆਪਾਂ ਵੀਡੀਓ ਜ਼ਿਆਦਾ ਲੰਮੀ ਨਹੀਂ ਕਰਦੇ। ਅਤੇ ਕਮੈਂਟਾਂ ਜ਼ਰੂਰ ਯਾਦ ਰੱਖਿਓ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਸ਼ੇਅਰ ਕਰੋ ਦੱਬ ਕੇ, ਅਤੇ ਦੱਸਿਆ ਕਰੋ ਵੀ ਵੀਡੀਓ ਲੱਗੀ ਕਿਹੋ ਜਿਹੀ ਆ। ਅਤੇ ਅਗਲਾ ਵੀ ਕੋਈ ਵਧੀਆ ਟੋਪਿਕ ਤੁਹਾਡੇ ਵਾਸਤੇ ਲੈ ਕੇ ਆਵਾਂਗੇ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੀ ਚੀਜ਼ ਰਹਿ ਗਈ। ਤਕਰੀਬਨ ਮੈਂ ਉਡਾਉਣ ਵਾਲਾ ਕੰਮ, ਸਾਂਭਣ ਵਾਲਾ ਕੰਮ ਤਕਰੀਬਨ ਦੱਸਤਾ। ਹੁਣ ਨਿੱਕੇ ਨਿੱਕੇ ਟੋਟਕੇ ਫੁਟਕੇ ਜਾਂ ਕੋਈ ਵਿਚਲੀਆਂ ਨੁਕਤੇ ਚੀਨੀ ਉਹ ਆਪਾਂ ਦੱਸੀ ਜਾਣੇ ਤੁਹਾਨੂੰ, ਅਤੇ ਤੁਸੀਂ ਉਹ ਚੀਜ਼ ਆਪਣੇ ਦਿਮਾਗ 'ਚ ਬਿਠਾਈ ਜਾਣੀ ਆ। ਅਤੇ ਇੰਨਾ ਹੀ ਕਹਿੰਦਾ ਮੈਂ ਖਿਮਾ ਦਾ ਜਾਚਕ। ਹੁਣ ਮੈਂ ਵੀਡੀਓ ਆਪਣੀ ਸਮਾਪਤ ਕਰਦਾ, ਫਿਰ ਜਲਦੀ ਮਿਲਾਂਗੇ ਵਧੀਆ ਟੋਪਿਕ ਨਾਲ। Pigeon unplug channel ਨੂੰ ਸਬਸਕ੍ਰਾਈਬ ਕਰ ਦਿਓ, ਠੀਕ ਹੈ, ਅਤੇ ਵੀਡੀਓ ਨੂੰ ਲਾਈਕ ਠੋਕੋ, ਕਮੈਂਟ ਕਰੋ ਅਤੇ ਸ਼ੇਅਰ ਕਰੋ, ਅਤੇ ਦਿਓ ਆਪਣੇ ਭਰਾ ਨੂੰ ਇਜਾਜ਼ਤ। ਰੱਬ ਰਾਖਾ।